ਅਕਸਰ ਹੀ ਹੁਣ ਤੱਕ ਤੁਸੀਂ ਵਿਆਹ ਵਾਲੀਆਂ ਗੱਡੀਆਂ ਤੇ ਮਹਿੰਗੇ-ਮਹਿੰਗੇ ਫੁੱਲ ਲੱਗੇ ਅਤੇ ਵੱਖ-ਵੱਖ ਤਰ੍ਹਾਂ ਨਾਲ ਸਜੀਆਂ ਜ਼ਰੂਰ ਦੇਖੀਆਂ ਹੋਣਗੀਆਂ, ਪਰ ਹੁਣ ਇੱਕ ਵਿਆਹ ਵਾਲੇ ਮੁੰਡੇ ਨੇ ਕਰਤਾ ਆ ਕੰਮ, ਵੀਡੀਓ ਹੋ ਗਈ ਰਾਤੋਂ ਰਾਤ ਵਾਇਰਲ। ਵੀਡੀਓ ਵਿੱਚ ਤੁਸੀਂ ਜੋ ਬੱਸ ਦੇਖ ਰਹੇ ਹੋ, ਦਰਅਸਲ ਇਹ ਇੱਕ ਮੁੰਡੇ ਦੇ ਵਿਆਹ ਦੀ ਬਰਾਤ ਲਈ ਸਜਾਈ ਗਈ ਹੈ। ਪਰ ਵੱਖਰੀ ਗੱਲ ਇਹ ਹੈ ਕਿ ਇਹ ਬੱਸ ਫੁੱਲਾਂ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਨਹੀਂ, ਸਗੋਂ ਬਿਮਲ ਪਾਨ ਮਸਾਲੇ ਦੀਆਂ ਪੁੜੀਆਂ ਨਾਲ ਸਜਾਈ ਗਈ ਏ। ਦਰਅਸਲ ਵਿਆਹ ਵਾਲਾ ਮੁੰਡਾ ਬਿਮਲ ਪਾਨ ਮਸਾਲਾ ਖਾਣ ਦਾ ਬਹੁਤ ਹੀ ਸ਼ੌਕੀਨ ਸੀ, ਜਿਸ ਕਰਕੇ ਉਸਨੇ ਆਪਣੀ ਬਰਾਤ ਵਾਲੀ ਸਾਰੀ ਬੱਸ ਹੀ ਬਿਮਲ ਪਾਨ ਮਸਾਲੇ ਨਾਲ ਸਜਾ ਦਿੱਤੀ। ਪਰ ਜਦੋਂ ਤੱਕ ਇਸ ਬੱਸ ਦਾ ਬਰਾਤ ਲੈ ਕੇ ਤੁਰਨ ਦਾ ਸਮਾਂ ਹੋਇਆ, ਉਦੋਂ ਤੱਕ ਬਰਾਤੀਆਂ ਨੇ ਇਸ ਦੀਆਂ ਬਹੁਤ ਸਾਰੀਆਂ ਬਿਮਲ ਪਾਨ ਮਸਾਲੇ ਦੀਆਂ ਪੁੜੀਆਂ ਲਾਹ ਕੇ ਖਾ ਲਈਆਂ। ਜਦੋਂ ਮੁੰਡੇ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਮੁੰਡਾ ਕਹਿੰਦਾ ਕਿ ਜੇ ਹੁਣ ਕਿਸੇ ਨੇ ਇੱਕ ਵੀ ਪੁੜੀ ਲਾਹੀ ਤਾਂ ਮੈਂ ਬਰਾਤ ਨਹੀਂ ਲੈ ਕੇ ਜਾਣਾ, ਬੱਸ ਵਿੱਚੋਂ ਥੱਲੇ ਲਾਹ ਦੇਣਾ ਏ। ਇੱਕ ਵਾਰ ਵਿਆਹ ਕਰਵਾ ਕੇ ਆਪਾਂ ਵਾਪਸ ਆ ਜਾਈਏ, ਫੇਰ ਚਾਹੇ ਪੂਰੀ ਬੱਸ ਹੀ ਖਾ ਲਿਓ। ਸੋ ਕੀ ਕਦੇ ਤੁਸੀਂ ਦੇਖੀ ਹੈ ਇਹੋ ਜਿਹੀ ਬਰਾਤ ਵਾਲੀ ਗੱਡੀ ਦੀ ਸਜਾਵਟ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।